ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਸ ਤਰ੍ਹਾਂ ਆਪਾਂ ਹਰ ਰੋਜ਼ ਹੀ ਜ਼ਿੰਦਗੀ ਦੇ ਬਦਲਾਵ ਦੀ ਗਵਾਹੀਆਂ ਨੂੰ ਸੁਣਦੇ ਹਾਂ ਔਰ ਸੱਚਮੁੱਚ ਉਹ ਗਵਾਹੀਆਂ ਸਾਨੂੰ ਬਹੁਤ ਹੀ ਅਦਭੁਤ ਰੀਤੀ ਦੇ ਨਾਲ ਆਨੰਦਿਤ ਕਰਦੀਆਂ ਆ, ਕਿਉਂਕਿ ਅਸੀਂ ਜਾਣਦੇ ਹਾਂ ਤੇ ਹਿੰਮਤ ਪਾਉਂਦੇ ਹਾਂ ਉਹਨਾਂ ਗਵਾਹੀਆਂ ਨੂੰ ਸੁਣ ਕੇ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਅਲੱਗ-ਅਲੱਗ ਸਿਚੁਏਸ਼ਨ ਵਿੱਚ, ਅਲੱਗ-ਅਲੱਗ ਮੁਸ਼ਕਲਾਂ ਮੁਸੀਬਤਾਂ ਵਿੱਚ ਫਸੇ ਹੋਏ ਭੈਣਾਂ ਭਾਈਆਂ ਨੂੰ ਉਹਨਾਂ ਦੇ ਦੁੱਖਾਂ ਪਰੇਸ਼ਾਨੀਆਂ ਤੋਂ ਆਜ਼ਾਦ ਕੀਤਾ। ਤਾਂ ਅੱਜ ਦੀ ਗਵਾਹੀ ਸਿਸਟਰ ਹਰਪ੍ਰੀਤ ਕੌਰ ਦੀ ਆ। ਉਹਨਾਂ ਨੇ ਆਪ ਹੀ ਆਪਣੀ ਗਵਾਹੀ ਰਿਕਾਰਡ ਕਰਕੇ ਘੱਲੀ ਆ ਔਰ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਦੱਸਿਆ ਆ। ਤਾਂ ਆਓ ਆਪਾਂ ਅੱਜ ਉਹਨਾਂ ਦੀ ਜ਼ਿੰਦਗੀ ਦੀ ਗਵਾਹੀ ਨੂੰ ਉਹਨਾਂ ਦੀ ਹੀ ਜ਼ੁਬਾਨ ਤੋਂ ਸੁਣਦੇ ਆ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਉਹਨਾਂ ਦੀ ਜ਼ਿੰਦਗੀ ਦਾ ਬਦਲਾਵ ਕੀਤਾ।
ਜੈ ਮਸੀਹ ਦੀ ਸਿਸਟਰ ਜੀ, ਮੇਰਾ ਨਾਮ ਹਰਪ੍ਰੀਤ ਕੌਰ ਆ। ਮੈਂ ਅੰਮ੍ਰਿਤਸਰ ਦੀ ਹਾਂ। ਇਸ ਇਸ ਸਮੇਂ ਮੈਂ ਮਲੇਸ਼ੀਆ ਵਿੱਚ ਹਾਂ। ਮੇਰੇ ਜੀਵਨ ਦੀ ਗਵਾਹੀ ਇਹ ਆ ਕਿ ਮੈਂ ਸਿੱਖ ਪਰਿਵਾਰ ਦੇ ਸਿੱਖ ਪਰਿਵਾਰ 'ਚੋਂ ਹਾਂ, ਪਰ ਵਿਆਹ ਮੇਰਾ ਮਸੀਹ ਪਰਿਵਾਰ ਵਿੱਚ ਹੋਇਆ ਹੈ। ਮੈਂ ਵਿਆਹ ਤੋਂ ਪਹਿਲਾਂ ਦੀ ਆਪਣੇ ਬਾਰੇ ਦੱਸ ਰਹੀ ਹਾਂ। ਵਿਆਹ ਤੋਂ ਪਹਿਲਾਂ ਮੇਰੀ ਜ਼ਿੰਦਗੀ ਪੂਰੀ ਨਰਕ ਸੀ। ਮੇਰੀ ਜ਼ਿੰਦਗੀ ਇਸ ਤਰ੍ਹਾਂ ਪੂਰੀ ਨਰਕ ਸੀ ਕਿ ਹਰ ਵਕਤ ਸੁਪਨਿਆਂ ਦੇ ਦੁਆਰਾ ਸ਼ੈਤਾਨ ਮੇਰੇ ਨਾਲ ਬੁਰੇ ਕੰਮ, ਮੇਰੇ ਹੀ ਭੈਣ ਭਰਾਵਾਂ ਦੇ ਰੂਪ ਵਿੱਚ ਮੇਰੇ ਨਾਲ ਬੁਰੇ ਕੰਮ, ਔਰ ਹਰ ਵਕਤ ਮੈਂ ਆਪਣੇ ਹੀ ਘਰ ਦੇ ਵਿੱਚੋਂ ਡਰਦੀ ਰਹਿਣਾ, ਡਰਦੀ ਰਹਿਣਾ, ਕਦੀ ਇਕੱਲੀ ਸੋ ਵੀ ਨਹੀਂ ਸਕਦੀ ਮੈਂ। ਇਸ ਤਰ੍ਹਾਂ ਦੀ ਮੇਰੀ ਜ਼ਿੰਦਗੀ ਸੀ। ਔਰ ਜਦੋਂ ਮੇਰਾ ਵਿਆਹ ਹੋ ਗਿਆ ਤਾਂ ਵੀ ਮੇਰੇ ਹਰ ਵਕਤ ਸਰੀਰ 'ਚ ਇੰਨੀਆਂ ਦਰਦਾਂ, ਦੁੱਖ ਤਕਲੀਫਾਂ ਇੰਨੀਆਂ, ਮੈਂ ਬਿਮਾਰ ਹੀ ਰਹਿਣਾ ਹਰ ਵਕਤ। ਮੇਰੇ ਪਤੀ ਨੇ ਵੀ ਮੈਨੂੰ ਕਹਿਣਾ ਵੀ ਤੈਨੂੰ ਕੀ ਹੋਇਆ, ਤੂੰ ਹਰ ਵਕਤ ਬਿਮਾਰ ਰਹਿੰਦੀ ਆ, ਤੂੰ ਲੱਤਾਂ ਇੰਨੀਆਂ ਮੇਰੀਆਂ ਦੁਖਣੀਆਂ। ਕਦੀ ਮੈਂ ਕਿਸੇ ਕੋਲ ਫਾਂਡੇ ਕਰਾਉਣੇ, ਕਦੀ ਮੈਂ ਕਿਤੇ ਜਾਣਾ, ਜਿੱਥੇ ਮੈਨੂੰ ਦੱਸ ਪੈਣੀ ਮੈਂ ਉੱਥੇ ਹੀ ਚਲ ਜਾਣਾ ਠੀਕ ਹੋਣ ਵਾਸਤੇ, ਪਰ ਮੈਨੂੰ ਕਿਤੋਂ ਫਰਕ ਨਾ ਪੈਣਾ, ਕਿਤੋਂ ਫਰਕ ਨਾ ਮੈਨੂੰ ਪੈਣਾ। ਇਸੇ ਤਰ੍ਹਾਂ ਮੇਰੇ ਹਸਬੈਂਡ ਮੈਨੂੰ ਚਰਚ ਲੈ ਕੇ ਗਏ, ਸੰਡੇ ਚਰਚ ਦੇ ਵਿੱਚ ਲੈ ਕੇ ਗਏ ਅਤੇ ਚਲੋ ਮੈਂ ਚਰਚ ਜਾਂਦੀ ਰਹੀ, ਮੈਨੂੰ ਫਰਕ ਵੀ ਪੈ ਗਿਆ, ਮੇਰੇ ਸਰੀਰ ਵੀ ਮੇਰਾ ਸਹੀ ਹੋਣ ਡੈ ਪਿਆ। ਪਰ ਫਿਰ ਵੀ ਮੇਰਾ ਕੀ, ਮੈਂ ਰਾ ਪਹਿਲਾਂ ਚਰਚ ਹੋ ਕੇ ਆਉਣਾ, ਰਾਹ 'ਚ ਆਉਂਦਿਆਂ ਆਉਂਦਿਆਂ ਰਾਹ 'ਚ ਮੈਂ ਮੰਦਰਾਂ 'ਚ, ਗੁਰਦੁਆਰਿਆਂ 'ਚ, ਜਿਹੜੀ ਜਗ੍ਹਾ ਮੈਨੂੰ ਦਿਖਣੀ ਮੈਂ ਉੱਥੇ ਹੀ ਮੱਥਾ ਟੇਕਣ ਵਾਸਤੇ ਖਲੋ ਜਾਣਾ। ਆਪਣੇ ਹਸਬੈਂਡ ਨੂੰ ਜਿੱਦ ਕਰਕੇ ਲੈ ਕੇ ਜਾਣਾ ਵੀ ਨਹੀਂ, ਮੇਰੇ ਨਾਲ ਅੰਦਰ ਚਲੋ, ਮੈਂ ਬਾਹਰ ਨਹੀਂ ਖਲੋਣਾ। ਮੈਨੂੰ ਮੈਂ ਉਹ ਆਪਣੇ ਹਸਬੈਂਡ ਨਾਲ ਹਰ ਵਕਤ ਗੁੱਸੇ 'ਚ ਬੋਲਣਾ, ਇਸ ਕਰਕੇ ਉਹਨਾਂ ਨੇ ਵੀ ਮੇਰੇ ਨਾਲ ਹੀ ਫਿਰ ਅੰਦਰ ਚਲ ਜਾਣਾ। ਅਤੇ ਸੋ ਇਸੇ ਤਰ੍ਹਾਂ ਮੈਂ ਆਪ ਤਾਂ ਕੀ ਸਿੱਧੇ ਰਾਹ ਪੈਣਾ ਸੀ, ਮੈਂ ਆਪਣੀ ਹਸਬੈਂਡ ਹੁਣਾਂ ਨੂੰ ਵੀ ਉਲਟ ਰਾਹ ਪਾ ਤਾ ਜਾ ਕੇ। ਉਹਨਾਂ ਨੂੰ ਵੀ ਹਰ ਇੱਕ ਥਾਂ 'ਤੇ ਸਿਰ ਝੁਕਾਉਣਾ ਮੈਂ ਦੱਸਤਾ, ਹਰ ਇੱਕ ਜਗ੍ਹਾ 'ਤੇ ਜਾਣ ਵਾਸਤੇ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਨੂੰ ਮੈਂ ਪਾਪੀ ਗੁਨ੍ਹੇਗਾਰ ਹਾਂ, ਮੈਂ ਜਾਣਦੀ ਹਾਂ ਕਿ ਮੇਰੇ ਕੋਲ ਬਹੁਤ ਗਲਤੀਆਂ ਗੁਨਾਹ ਹੋਏ ਨੇ। ਪਰ ਇਸੇ ਤਰ੍ਹਾਂ ਚਲੋ ਮੇਰੇ ਜਦੋਂ ਮੈਂ ਠੀਕ ਹੋਣ ਲੱਗ ਪਈ, ਫਿਰ ਸਾਡੇ ਘਰ ਪਾਸਟਰ ਜੀ ਆਏ।
ਪਾਸਟਰ ਜੀ ਨੇ ਆਣ ਕੇ ਮੇਰੇ ਵਾਸਤੇ ਪ੍ਰੇਅਰ ਕਰਨੀ। ਮੈਂ ਕਦੀ ਕਿਸੇ ਕਿਤੇ ਧਾਗਾ ਬੰਨ੍ਹਿਆ ਹੋਣਾ, ਕਦੀ ਕਿਤੇ ਮੈਂ ਧਾਗਾ ਬੰਨ੍ਹਿਆ ਹੋਣਾ। ਪਾਸਟਰ ਜੀ ਨੇ ਮੇਰੇ ਸਿਰ 'ਤੇ ਹੱਥ ਰੱਖਣਾ, ਉਹਨਾਂ ਨੇ ਮੈਨੂੰ ਪੁੱਛਣਾ, ਰੱਬ ਦੇ ਦਾਸ ਨੇ, ਕਿ ਤੇਰੇ ਤੂੰ ਕਿਤੇ ਧਾਗਾ ਬੰਨ੍ਹਿਆ ਹੈ? ਉਹਨਾਂ ਨੇ ਕਹਿਣਾ, ਤੇਰੇ 'ਚੋਂ ਕਰੰਟ ਜਿਹਾ ਪੈਂਦਾ ਹੈ ਜਦੋਂ ਤੂੰ ਸਾਨੂੰ ਦਿਖਦਾ ਹੈ ਕਿ ਤੂੰ ਕਿਤੇ ਧਾਗਾ ਬੰਨ੍ਹਿਆ ਹੈ। ਮੈਂ ਉਹਨਾਂ ਨੂੰ ਵੀ ਝੂਠ ਬੋਲ ਦੇਣਾ, ਇੰਨੀ ਮੈਂ ਪਾਪੀ ਸਾਂ। ਮੈਂ ਰੱਬ ਦੇ ਬੰਦਿਆਂ ਨੂੰ ਵੀ ਝੂਠ ਬੋਲ ਦੇਣਾ ਕਿ ਨਹੀਂ, ਮੈਂ ਕਿਤੇ ਧਾਗਾ ਨਹੀਂ ਬੰਨ੍ਹਿਆ। ਮੇਰੇ ਵਿਆਹ ਨੂੰ ਇਸ ਤਰ੍ਹਾਂ ਤਿੰਨ ਸਾਲ ਹੋ ਗਏ ਅਤੇ ਮੇਰੇ ਕੋਈ ਬੱਚਾ ਨਹੀਂ ਸੀ। ਫਿਰ ਮੈਨੂੰ ਬੱਚੇ ਦੀ ਆਸ ਦੇ ਕਰਕੇ ਮੈਂ ਹਰ ਇੱਕ ਥਾਂ 'ਤੇ ਫਿਰ ਜਾਣ ਲੱਗ ਪਈ, ਹਰੇਕ ਜਗ੍ਹਾ 'ਤੇ ਮੈਂ ਫਿਰ ਜਾਣਾ। ਇਸੇ ਤਰ੍ਹਾਂ ਪਾਸਟਰ ਨੇ ਫਿਰ ਇੱਕ ਦਿਨ ਸਾਡੇ ਘਰ ਆਏ ਅਤੇ ਮੇਰੇ ਲਈ ਪ੍ਰਾਰਥਨਾ ਕੀਤੀ। ਮੇਰੇ ਸਿਰ 'ਤੇ ਹੱਥ ਰੱਖ ਕੇ ਉਹਨਾਂ ਨੇ ਕਿਹਾ ਵੀ ਤੈਨੂੰ ਬਲੈਸਿੰਗ ਜਿਹੜੀ ਬੱਚੇ ਦੀ ਮਿਲ ਜਾਣੀ ਆ, ਪਰ ਤੂੰ ਪ੍ਰਭੂ ਦਾ ਨਾਮ ਦੀ ਮਹਿਮਾ ਨਹੀਂ, ਤੂੰ ਹੋਰਾਂ ਸ਼ੈਤਾਨਾਂ ਦੇ ਨਾਮ ਦੀ ਮਹਿਮਾ ਕਰੇਂਗੀ, ਤੂੰ ਪ੍ਰਭੂ ਦੇ ਨਾਮ ਦੀ ਵਡਿਆਈ ਨਹੀਂ ਕਰੇਂਗੀ। ਉਦੋਂ ਤੇ ਚਲੋ ਮੈਨੂੰ ਵੀ ਕਹਿੰਦੇ ਨਾ ਜਿਸ ਤਰ੍ਹਾਂ ਇੱਕ ਕਿ ਲਾਲਚ ਹੋ ਜਾਂਦਾ, ਮੈਨੂੰ ਹੁੰਦਾ ਹੈ ਕਿ ਚਲੋ ਮੈਂ ਦੁ ਦਵਾਈਆਂ ਤੋਂ ਛੁੱਟ ਜੂੰਗੀ। ਮੈਂ ਉਦੋਂ ਉਹਨਾਂ ਨੂੰ ਕਿਹਾ ਵੀ ਮੈਂ ਨਹੀਂ ਕਿਤੇ ਜਾਂਦੀ, ਠੀਕ ਆ, ਮੈਨੂੰ ਬੱਚੇ ਦੀ ਬਲੈਸਿੰਗ ਚਾਹੀਦੀ, ਤੁਸੀਂ ਪ੍ਰੇਅਰ ਕਰੋ ਮੇਰੇ ਲਈ, ਮੈਂ ਕਿਤੇ ਨਹੀਂ ਜਾਊਂਗੀ। ਬਾਅਦ ਵਿੱਚ ਮੇਰੀ ਵੱਡੀ ਬੇਟੀ ਇਸ ਤਰ੍ਹਾਂ ਮੇਰੇ ਮੈਂ ਪ੍ਰੈਗਨੈਂਟ ਹੋ ਗਈ ਅਤੇ ਅਤੇ ਸਾਢੇ ਕੁ ਤਿੰਨ ਮਹੀਨੇ ਉਹਦੀ ਜਿਹੜੀ ਹਾਰਟ ਬੀਟ ਨਹੀਂ ਆਈ। ਫਿਰ ਮੈਂ ਇੱਦਾਂ ਡਾਕਟਰਾਂ ਕੋਲ ਜਾਣਾ, ਮੈਂ ਪ੍ਰੇਅਰ ਕਰਵਾਈ ਅਤੇ ਫਿਰ ਮੈਂ ਪਾਸਟਰ ਨੂੰ, ਉਸੇ ਪਾਸਟਰ ਨੂੰ ਜਾ ਕੇ ਦੱਸਿਆ ਕਿ ਮੇਰੀ ਬੇਟੀ ਦੀ ਤਾਂ ਹਾਰਟ ਬੀਟ ਨਹੀਂ ਆਉਂਦੀ। ਫਿਰ ਮੈਂ ਉਹਨਾਂ ਨੇ ਪ੍ਰੇਅਰ ਕੀਤੀ, ਉਹਨਾਂ ਨੇ ਕਿਹਾ ਕਿ ਜਾ ਤੂੰ ਚੈੱਕ ਕਰਾ, ਹਾਰਟ ਬੀਟ ਜਿਹੜੀ ਆ ਚੁੱਕੀ ਆ। ਫਿਰ ਮੈਂ ਇਸੇ ਤਰ੍ਹਾਂ ਡਾਕਟਰ ਕੋਲ ਗਈ, ਡਾਕਟਰ ਨੇ ਕਿਹਾ ਵੀ ਜਿਹੜੀ ਹਾਰਟ ਬੀਟ ਬੱਚੇ ਦੀ ਆ ਚੁੱਕੀ ਆ, ਬੱਚੇ ਦੀ ਹਾਰਟ ਬੀਟ ਚੱਲ ਰਹੀ ਆ। ਉਹਨਾਂ ਨੇ ਕਿਹਾ ਕਿ ਚੱਲ ਜਾ, ਜਿੱਥੇ ਜਾਣਾ, ਜਿ ਜਿਹਨੂੰ ਤੂੰ ਮੰਨਦੀ ਆ, ਉੱਥੇ ਜਾ ਕੇ ਮਿੱਠਾ ਮੁੱਠਾ ਚੜ੍ਹਾ, ਇਸ ਤਰ੍ਹਾਂ ਮਠਿਆਈ ਚੜ੍ਹਾ। ਅਤੇ ਮੈਂ ਉਸ ਟਾਈਮ 'ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਕਿਹਨੂੰ ਮੰਨਦੇ ਤੁਸੀਂ? ਮੈਂ ਫਿਰ ਉੱਥੇ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਨੂੰ ਛੁਪਾਇਆ। ਮੈਂ ਕਿਹਾ ਵੀ ਅਸੀਂ ਸਿੱਖ ਹਾਂ, ਅਸੀਂ ਇੱਦਾਂ ਗੁਰਦੁਆਰਿਆਂ ਨੂੰ ਮੰਨਦੇ ਹਾਂ, ਵੀ ਗੁਰਦੁਆਰੇ ਅਸੀਂ ਜਾਂਦੇ ਹਾਂ, ਠੀਕ ਆ। ਉੱਥੇ ਵੀ ਮੈਂ ਪ੍ਰਭੂ ਦਾ ਨਾਮ ਜਿਹੜਾ ਛੁਪਾ ਆਈ, ਉੱਥੇ ਵੀ ਨਹੀਂ ਮੈਂ ਦੱਸਿਆ। ਫਿਰ ਮੈਂ ਘਰ ਆਈ, ਫਿਰ ਚਲੋ ਪਾਸਟਰ ਨੂੰ ਵੀ ਦੱਸਿਆ ਮੈਂ ਵੀ ਇੱਦਾਂ ਹਾਰਟ ਬੀਟ ਆ ਗਈ ਆ। ਉਹ ਵਿਚਾਰੇ ਖੁਸ਼ ਹੋਏ ਵਾਧੂ ਕਿ ਚਲੋ ਸ਼ੁਕਰ ਆ, ਅਸੀਂ ਪ੍ਰਾਰਥਨਾ ਕੀਤੀ, ਸਾਡੀ ਪ੍ਰਭੂ ਨੇ ਪ੍ਰਾਰਥਨਾ ਸੁਣ ਲਈ। ਮੈਂ ਬੱਚਾ ਬੇਟੀ ਹੋਈ ਮੇਰੀ, ਮੈਂ ਬਲੈਸਿੰਗ ਲੈ ਕੇ ਫਿਰ ਭੁੱਲ ਗਈ। ਫਿਰ ਮੇਰੇ ਅਚਾਨਕ ਪਤੀ ਦੀ ਹਾਲਤ ਬੜੀ ਖਰਾਬ ਹੋ ਗਈ। ਮੇਰੇ ਪਤੀ ਨੂੰ ਟੀ ਬੀ ਹੋ ਗਈ, ਇਨਫੈਕਸ਼ਨ ਬਹੁਤ ਜ਼ਿਆਦਾ ਉਹਨਾਂ ਦੇ ਅੰਦਰ ਵੱਧ ਚੁੱਕੀ ਸੀ। ਮੈਨੂੰ ਸ਼ੂਗਰ ਦਾ ਪਤਾ ਵੀ ਨਹੀਂ ਕਿ ਮੇਰੇ ਹਸਬੈਂਡ ਨੂੰ ਸ਼ੂਗਰ ਆ। ਉਸੇ ਟਾਈਮ 'ਤੇ ਅਸੀਂ ਜਦੋਂ ਇਹਦੀ ਇਨਫੈਕਸ਼ਨ ਚੈੱਕ ਹੋਈ ਟੀ ਬੀ, ਤਿੰਨ ਮਹੀਨੇ ਅਸੀਂ ਇਸੇ ਤਰ੍ਹਾਂ ਰੁਲਦੇ ਰਹੇ ਹੋਸਪਿਟਲਾਂ 'ਚ ਅਤੇ ਐਂਡ 'ਤੇ ਚਲੋ ਟੀ ਟੀ ਬੀ ਹੋਸਪਿਟਲ ਅਸੀਂ ਗਏ ਅਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ ਸ਼ੂਗਰ ਵੀ ਨਾਲ ਹੀ ਆ। ਫਿਰ ਉਹਨਾਂ ਨੇ ਵੀ ਜਦੋਂ ਇਹਦਾ ਚੈਸਟ ਦਾ ਇਨ ਐਕਸਰੇ ਕੀਤੇ ਤਾਂ ਉਹਦੇ ਵਿੱਚ ਕੀ ਜ਼ਖਮ ਆ ਗਏ। ਜ਼ਖਮ ਆਏ ਤਾਂ ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਆਪਰੇਸ਼ਨ ਨਹੀਂ ਕਰ ਸਕਦੇ, ਇਹਨਾਂ ਨੂੰ ਸ਼ੂਗਰ ਆ। ਤਾਂ ਇਸੇ ਤਰ੍ਹਾਂ ਫਿਰ ਨਾ ਉੱਥੇ ਇੱਕ ਆਂਟੀ ਸੀ, ਕ੍ਰਿਸਚਨ ਹੀ, ਆਂਟੀ ਨੇ ਮੇਰੇ ਹਸਬੈਂਡ ਦੇ ਗਲ 'ਚ ਕਰੂਸ ਦੇਖੀ।
ਮੇਰੇ ਹਸਬੈਂਡ ਨੇ ਗਲ 'ਚ ਕਰੂਸ ਪਾਈ। ਆਂਟੀ ਨੇ ਮੈਨੂੰ ਪੁੱਛਿਆ ਕਿ ਤੁਸੀਂ ਕ੍ਰਿਸਚਨ ਜੇ? ਮੈਂ ਕਿਹਾ ਨਹੀਂ, ਅਸੀਂ ਕ੍ਰਿਸਚਨ ਨਹੀਂ ਹਾਂ, ਮੈਂ ਸਿੱਖ ਪਰਿਵਾਰ ਤੋਂ ਹਾਂ। ਮੈਂ ਆਪਣਾ ਇਹੋ ਹੀ ਦੱਸਦੀ ਰਹੀ ਕਿ ਮੈਂ ਸਿੱਖ ਪਰਿਵਾਰ ਤੋਂ ਹਾਂ। ਫਿਰ ਉਹਨਾਂ ਨੇ ਮੇਰੇ ਹਸਬੈਂਡ ਨੂੰ ਪੁੱਛਿਆ ਕਿ ਤੁਸੀਂ ਕ੍ਰਿਸਚਨ ਜੇ? ਕਹਿੰਦੇ ਹਾਂ, ਅਸੀਂ ਕ੍ਰਿਸਚਨ ਹਾਂ। ਫਿਰ ਉਹਨਾਂ ਨੇ ਨੰਬਰ ਦਿੱਤਾ ਮੇਰੇ ਹਸਬੈਂਡ ਨੂੰ ਕਿ ਆਹ ਨੰਬਰ ਤੋਂ ਤੁਸੀਂ ਪ੍ਰੇਅਰ ਕਰਵਾਓ। ਮੇਰੇ ਹਸਬੈਂਡ ਨੇ ਮੈਨੂੰ ਨੰਬਰ ਦਿੱਤਾ, ਠੀਕ ਆ। ਮੈਂ ਕਰਵਾਉਂਦੀ ਰਹੀ ਪ੍ਰੇਅਰ। ਕਿਉਂ ਉਦੋਂ ਸੈਲਫਿਸ਼ ਹੋ ਗਈ ਸੀ, ਮੈਨੂੰ ਇਹ ਸੀ ਕਿ ਚਲੋ ਜਲਦੀ ਜਲਦੀ ਹੋਸਪਿਟਲਾਂ 'ਚੋਂ ਨਿਕਲੀਏ, ਕਿਸੇ ਤਰ੍ਹਾਂ ਕੋਈ ਕੱਢ ਦੇ ਸਾਨੂੰ ਇੱਥੋਂ ਹੋਸਪਿਟਲ 'ਚੋਂ। ਤਿੰਨ ਮਹੀਨੇ ਮੈਂ ਆਪਣੀਆਂ, ਜਿਹੜਾ ਮੇਰੀ ਬੱਚੀ ਸੀ ਇੱਕ ਮੈਂ ਆਪਣੇ ਬ੍ਰਦਰ ਨੂੰ ਫੜਾਤੀ, ਇੱਕ ਮੈਂ ਆਪਣੀ ਭਾਬੀ ਹੁਣਾਂ ਨੂੰ ਦੇ ਆਈ ਅਤੇ ਚਾਰ ਮਹੀਨੇ ਦੀ ਛੋਟੀ ਬੇਟੀ ਸੀ ਮੇਰੀ, ਉਹ ਮੈਂ ਆਪਣੀ ਭਾਬੀ ਹੁਣਾਂ ਨੂੰ ਦੇ ਆਈ। ਇਸੇ ਤਰ੍ਹਾਂ ਫਿਰ ਮੈਂ ਜਦੋਂ ਉਹਨਾਂ ਨੇ ਫਿਰ ਅਸੀਂ ਡੇਲੀ ਪ੍ਰੇਅਰ ਕਰਵਾਉਂਦੇ ਰਹੇ, ਡੇਲੀ ਪ੍ਰੇਅਰ ਕਰਵਾਉਂਦੇ ਰਹੇ। ਇੱਕ ਦਿਨ ਡਾਕਟਰ ਚੈੱਕ ਕਰਨ ਆਏ ਤਾਂ ਨੋਰਮਲ ਜ ਸ਼ੂਗਰ ਜਿਹੜੀ ਬਿਲਕੁਲ ਨੋਰਮਲ ਹੋ ਚੁੱਕੀ ਸੀ। ਫਿਰ ਉਹਨਾਂ ਨੇ ਕਿਹਾ ਕਿ ਹੁਣ ਤਾਂ ਅਸੀਂ ਇਹਦਾ ਆਪਰੇਸ਼ਨ ਕਰ ਸਕਦੇ ਹਾਂ। ਫਿਰ ਮੇਰੇ ਹਸਬੈਂਡ ਦਾ ਜਿਹੜਾ ਸਾਈਡ ਤੋਂ ਉਹਨਾਂ ਨੇ ਆਪਰੇਸ਼ਨ ਕੀਤਾ, ਪਾਣੀ ਪੂਣੀ ਕੱਢਿਆ ਉਹਨਾਂ ਦੀ ਛਾਤੀ ਜਿਹੀ ਦੇ ਵਿੱਚੋਂ, ਪਤਾ ਨਹੀਂ ਕੀ ਕੁਛ ਕੀਤਾ ਉਹਨਾਂ ਨੇ ਅਤੇ ਆਪਰੇਸ਼ਨ ਕੀਤਾ। ਆਪਰੇਸ਼ਨ ਜਿਹੜਾ ਸਹੀ ਹੋ ਗਿਆ, ਅਸੀਂ ਆਪਣੇ ਘਰ ਵਾਪਸ ਆ ਗਏ। ਇਸੇ ਤਰ੍ਹਾਂ ਅਸੀਂ ਆਪਣੇ ਘਰ ਜਦੋਂ ਵਾਪਸ ਆਏ ਤਾਂ ਫਿਰ ਮੈਨੂੰ ਜਿਸ ਤਰ੍ਹਾਂ ਕਿ ਸ਼ੈਤਾਨ ਫਿਰ ਭੜਕਾ ਦਿੰਦਾ, ਉਹ ਮੈਨੂੰ ਫਿਰ ਮੇਰੀ ਭੈਣ ਦੇ, ਮੇਰੇ ਜੀਜੇ ਦੇ ਰੂਪ ਦੇ ਵਿੱਚ ਮੈਨੂੰ ਆਣ ਕੇ ਕਹਿੰਦੇ ਕਿ ਲੈ ਤੁਹਾਡੇ 'ਤੇ ਤਾਂਹੀਓ ਇੰਨੇ ਦੁੱਖ ਤਕਲੀਫਾਂ ਆਉਂਦੇ ਨੇ, ਤੁਸੀਂ ਤਾਂਹੀਓ ਇੰਨੇ ਬਿਮਾਰ ਰਹਿੰਦੇ, ਤੁਸੀਂ ਉੱਥੇ ਨਹੀਂ ਜਾਂਦੇ, ਤੁਸੀਂ ਉਹ ਜਗ੍ਹਾ 'ਤੇ ਨਹੀਂ ਜਾਂਦੇ, ਉੱਥੇ ਮੱਥੇ ਨਹੀਂ ਟੇਕਦੇ। ਮੇਰੇ ਮਨ 'ਚ ਵੀ ਖੌਫ ਆ ਗਿਆ ਕਿ ਸ਼ਾਇਦ ਅਸੀਂ ਤਾਂਹੀਓ ਇੰਨੇ ਦੁਖੀ ਹਾਂ। ਮੈਂ ਵੀ ਆਪਣੇ ਹਸਬੈਂਡ ਨੂੰ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਚਾਦਰ ਲੈ ਕੇ ਅਤੇ ਅਸੀਂ ਇੱਦਾਂ ਕਰਦੇ ਹਾਂ ਵੀ ਉੱਥੇ ਜਾ ਕੇ ਅਤੇ ਚਾਦਰ ਚੜ੍ਹਾਈਏ, ਸ਼ਾਇਦ ਆਪਣੇ ਦੁੱਖ ਹੋਰ ਘੱਟ ਜਾਣ। ਇੰਨਾ ਮੈਂ ਭੁੱਲ ਹੀ ਗਈ ਕਿ ਪਿਤਾ ਨੇ ਸਾਨੂੰ ਸਾਹ ਆਪਣੇ ਸਾਹਾਂ ਵਿੱਚੋਂ ਦਿੱਤੇ, ਸਾਨੂੰ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਲਿਆਂਦਾ। ਮੈਂ ਉਹਦੀ ਉਸ ਕੁਰਬਾਨੀ ਨੂੰ ਭੁੱਲ ਹੀ ਗਈ, ਉਹ ਉਹਦੀ ਸ਼ਿਫਾ ਨੂੰ ਮੈਂ ਭੁੱਲ ਚੁੱਕੀ ਸੀ। ਔਰ ਫਿਰ ਵੀ ਇਹੋ ਹੀ ਕਿ ਮੈਨੂੰ ਸੰ ਆਪਣੇ ਭੈਣ ਭਰਾਵਾਂ ਦੇ ਪਿੱਛੇ ਲੱਗ ਕੇ, ਮੈਂ ਸੰਸਾਰ ਦੇ ਦੁਨੀਆ ਦੇ ਪਿੱਛੇ ਲੱਗ ਕੇ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਨਾਸਰੀ ਤੋਂ ਲੁਕਾਉਂਦੀ ਰਹੀ। ਪਰ ਉਹ ਪਿਤਾ ਨੇ ਵਚਨਾਂ ਦੇ ਵਿੱਚ ਕਿਹਾ ਹੈ ਕਿ ਮੈਂ ਤੁਹਾਨੂੰ ਲੱਭ ਲਵਾਂਗਾ। ਚਾਹੇ ਮੈਂ ਭੁੱਲੀ ਭਟਕੀ ਹਾਂ, ਚਾਹੇ ਮੈਂ ਕਿਸ ਤਰ੍ਹਾਂ ਵੀ ਭੁੱਲੀ ਹਾਂ, ਫਿਰ ਵੀ ਮੈਂ ਜਾ ਕੇ ਇੱਥੇ, ਅਸੀਂ ਉੱਥੋਂ ਪਿੰਡ ਤੋਂ ਘਰ ਵੇਚ ਕੇ ਅਸੀਂ ਅੰਮ੍ਰਿਤਸਰ ਆ ਗਏ। ਅਸੀਂ ਅੰਮ੍ਰਿਤਸਰ ਆਏ ਅਤੇ ਅੰਮ੍ਰਿਤਸਰ ਤੋਂ ਲਾਗੇ ਹੀ ਚਰਚ ਹੀ, ਪਿੰਡੋਂ ਵੇਚ ਕੇ ਅਸੀਂ ਆਪਣੇ ਚਰਚ ਦੇ ਲਾਗੇ ਘਰ ਹੀ ਸਾਡਾ। ਫਿਰ ਮੈਂ ਡੇਲੀ ਉੱਥੇ ਜਾਣ ਲੱਗ ਪਈ, ਸਵੇਰੇ ਵੀ ਜਾਣਾ, ਸ਼ਾਮ ਨੂੰ ਵੀ ਜਾਣਾ। ਜਾਣਾ ਮੈਂ ਚਰਚ, ਰਾਹ 'ਚ ਆਉਂਦਿਆਂ ਆਉਂਦਿਆਂ ਫਿਰ ਮੈਂ ਕੀ ਕਰਨਾ, ਆਪਣੇ ਪਤੀ ਨੂੰ ਕਹਿਣਾ ਆਹ ਗੁਰਦੁਆਰਾ ਆ ਗਿਆ, ਇੱਥ ਇੱਥੋਂ ਨਾ ਹੋ ਕੇ ਚੱਲੀਏ, ਆਹ ਮੰਦਰ ਆ ਗਿਆ, ਇੱਥੋਂ ਨਾ ਹੋ ਕੇ ਚੱਲੀਏ। ਹਰੇਕ ਜਗ੍ਹਾ 'ਤੇ ਮੈਂ ਸ਼ੁਰੂਆਤ ਚਰਚ ਤੋਂ ਕਰਨੀ, ਆਉਂਦਿਆਂ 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 ਮੈਂ ਰਾਹ 'ਚ ਸਾਰੀ ਜਗ੍ਹਾ 'ਤੇ ਕੀ ਮੱਥੇ ਟੇਕਦੀ ਆਉਣਾ, ਹਰ ਇੱਕ ਜਗ੍ਹਾ 'ਤੇ। ਚਲੋ ਇਸ ਤਰ੍ਹਾਂ ਕਰਦੇ ਕਰਦੇ ਮੇਰੀ ਛੋਟੀ ਬੇਟੀ ਬਿਮਾਰ ਹੋ ਗਈ। ਛੋਟੀ ਬੇਟੀ ਮੇਰੀ ਇੰਨੀ ਕੁ ਬਿਮਾਰ ਹੋ ਗਈ ਕਿ ਉਹਨੂੰ ਕੋਈ ਹੋਸ਼ ਨਹੀਂ, ਅਸੀਂ ਆਵਾਜ਼ਾਂ ਮਾਰਨੀਆਂ, ਉਹਨੂੰ ਕੋਈ ਪਤਾ ਹੀ ਨਾ ਲੱਗਣਾ, ਬਸ ਛੱਤ ਵੱਲ ਹੀ ਉਹਨੇ ਵੇਖੀ ਜਾਣਾ। ਚਾਰ ਮਹੀਨੇ ਦੀ ਹੀ, ਇੰਨੀ ਬਿਮਾਰ ਹੋ ਗਈ ਉਹ।
ਇਸੇ ਤਰ੍ਹਾਂ ਮੇਰੀ ਭੈਣ ਫੇਰ ਮੈਨੂੰ ਆਂਦੀ ਕਿ ਫਲਾਨਾ ਫਲਾਨਾ ਬਾਬਾ ਹੈਗਾ, ਉੱਥੇ ਚੱਲ ਤੂੰ, ਉਹ ਠੀਕ ਹੋ ਜੂਗੀ। ਅਸੀਂ ਅੱਧੀ ਰਾਤ ਲੈ ਕੇ ਉੱਥੇ ਗਏ। ਉੱਥੇ ਚਲੋ ਰਾਤ ਦੋ ਕੁ ਮਿੰਟ ਉਹਨੇ ਫਾਂਡਾ ਜਿਹਾ ਕੀਤਾ, ਠੀਕ ਹੋ ਗਈ। ਅਗਲੇ ਦਿਨ ਫੇਰ ਉਸੇ ਤਰ੍ਹਾਂ ਹੀ। ਫੇਰ ਮੈਂ ਚਰਚ ਲੈ ਕੇ ਗਈ, ਚਰਚ ਗਈ ਅਤੇ ਚਰਚ ਮੈਨੂੰ ਫਾਦਰ ਹੋਣਾਂ ਨੇ ਕਿਹਾ ਵੀ ਇਹਨੇ ਤਿੰਨ ਦਿਨਾਂ 'ਚ ਠੀਕ ਹੋ ਜਾਣਾ ਵਾ। ਜਿੱਦਾਂ ਕਿ ਕਹਿੰਦੇ ਨੇ ਵਿਸ਼ਵਾਸ ਨਹੀਂ ਸੀ ਨਾ ਮੈਨੂੰ ਹੈਗਾ। ਅਗਰ ਮੇਰੇ ਅੰਦਰ ਵਿਸ਼ਵਾਸ ਹੁੰਦਾ ਤਾਂ ਮੈਂ ਟਿਕਦੀ ਕਿਤੇ। ਫਿਰ ਚਲੋ ਫਾਦਰ ਨੇ ਵੀ ਕਹਿ ਤਾ, ਫਿਰ ਮੈਂ ਕਿਤੇ ਹੋਰ ਚਲ ਗਈ, ਉੱਥੋਂ ਵੀ ਪ੍ਰੇਅਰ ਕਰਵਾਉਣੀ, ਉਹ ਵੀ ਮੈਨੂੰ ਆਂਦੇ ਸਿਸਟਰ ਵੀ ਤਿੰਨ ਦਿਨਾਂ ਦੇ ਵਿੱਚ ਵਿੱਚ ਇਹਨੇ ਠੀਕ ਹੋ ਜਾਣਾ। ਫਿਰ ਮੈਂ ਉਹ ਤੋਂ ਅਗਾਂਹ ਹੋਰ ਕਿਤੇ ਚਰਚ ਚਲ ਗਈ, ਵੀ ਉਹ ਵੀ ਮੈਨੂੰ ਆਂਦੇ ਇਹਨੇ ਤਿੰਨ ਦਿਨਾਂ ਦੇ ਵਿੱਚ ਵਿੱਚ ਠੀਕ ਹੋ ਜਾਣਾ। ਮੈਨੂੰ ਇੰਨਿਆਂ ਜਣ ਜਾਣਿਆਂ ਨੇ ਦੱਸਤਾ ਵੀ ਇਹਨੇ ਤਿੰਨਾਂ ਦਿਨਾਂ ਦੇ ਵਿੱਚ ਠੀਕ ਹੋ ਜਾਣਾ। ਜਦੋਂ ਮੇਰੀ ਬੇਟੀ ਠੀਕ ਤਿੰਨਾਂ ਦਿਨਾਂ ਬਾਅਦ ਠੀਕ ਹੋ ਗਈ ਅਤੇ ਮੇਰਾ ਵਿਸ਼ਵਾਸ ਜਿਹੜਾ ਬਣ ਗਿਆ, ਮੈਨੂੰ ਵਿਸ਼ਵਾਸ ਮੇਰਾ ਯਕੀਨ 'ਚ ਬਦਲ ਗਿਆ ਕਿ ਨਹੀਂ, ਸੱਚਮੁੱਚ ਪ੍ਰਭੂ ਯੀਸ਼ੂ ਨਾਸਰੀ ਹੀ ਦੁੱਖਾਂ ਤੋਂ ਛੁਟਕਾਰਾ ਦੇਣ ਵਾਲਾ। ਬੰਦਾ ਚਾਹੇ ਜਿੰਨਾ ਮਰਜ਼ੀ ਭੱਜੇ, ਜਿੱਥੇ ਮਰਜ਼ੀ ਜਾਵੇ, ਇਹ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਇਸੇ ਤਰ੍ਹਾਂ ਫਿਰ ਮੈਨੂੰ ਪਾਸਟਰਾਂ ਨੇ ਕਹਿਣਾ ਇਹ ਬਾਈਬਲ ਪੜ੍ਹਿਆ ਕਰੋ, ਤੁਸੀਂ ਪੜ੍ਹੇ ਜੇ, ਬਾਈਬਲ ਪੜ੍ਹਿਆ ਕਰੋ। ਬਾਈਬਲ ਪੜ੍ਹਨੀ ਮੈਂ ਕੋਠੇ 'ਤੇ ਜਾ ਕੇ, ਆਪਣੀ ਛੱਤ ਦੇ ਉੱਪਰ ਜਾ ਕੇ, ਬੱਚੇ ਸਕੂਲ ਘਲਾ ਕੇ, ਆਪਣੇ ਹਸਬੈਂਡ ਨੂੰ ਡਿਊਟੀ ਭੇਜ ਕੇ ਅਤੇ ਮੈਂ ਬਾਈਬਲ ਪੜ੍ਹਨੀ। ਬਾਈਬਲ ਪੜ੍ਹਦਿਆਂ ਪੜ੍ਹਦਿਆਂ ਇੱਕ ਦਿਨ ਮੈਂ ਅਯੂਬ 'ਤੇ ਆ ਗਈ। ਅਯੂਬ ਦੀ ਸਟੋਰੀ ਮੈਂ ਪੜ੍ਹੀ ਅਤੇ ਮੇਰੇ ਅੰਦਰ ਜਿਹੜਾ ਵਿਸ਼ਵਾਸ ਇੰਨਾ ਕੁ ਦ੍ਰਿੜ ਹੋ ਗਿਆ ਵੀ ਦੁੱਖ ਦੇਣ ਵਾਲਾ ਵੀ ਪਰਮ ਪਿਤਾ ਪਰਮੇਸ਼ਵਰ ਅਤੇ ਸੁੱਖ ਦੇਣ ਵਾਲਾ ਵੀ ਪਰਮ ਪਿਤਾ ਪਰਮੇਸ਼ਵਰ ਆ। ਉਹ ਸਭ ਕੁਛ ਕਰਨ ਵਾਲਾ, ਉਹੀ ਸਾਡੇ ਦਿਲਾਂ ਨੂੰ ਕਠੋਰ ਕਰਨ ਵਾਲਾ ਅਤੇ ਉਹੀ ਸਾਡੇ ਦਿਲਾਂ ਨੂੰ ਨਰਮ ਕਰਨ ਵਾਲਾ। ਠੀਕ ਹੈ, ਮੈਂ ਭੁੱਲੀ ਭਟਕੀ ਹਾਂ, ਮੈਂ ਆਪਣੀ ਜਿੱਦ 'ਤੇ ਅੜੀ ਹਾਂ ਕਿ ਮੈਂ ਸਾਰਿਆਂ ਨੂੰ ਮੰਨਣਾ, ਕਿਉਂਕਿ ਸਾਨੂੰ ਸ਼ੁਰੂ ਤੋਂ ਇਹੋ ਹੀ ਸਿਖਾਇਆ ਗਿਆ ਕਿ ਪਰਮਾਤਮਾ ਇੱਕ ਹੈ, ਸਭ ਨੂੰ ਸਿਰ ਝੁਕਾਓ, ਕਿਸੇ ਦੇ ਅੱਗੇ ਵੇਰੋ ਨਾ, ਕਿਸੇ ਦੇ ਅੱਗੇ ਇੱਦਾਂ ਨਾ ਕਰੋ, ਹਰੇਕ ਤੋਂ ਡਰੋ। ਸਾਨੂੰ ਸ਼ੁਰੂ ਤੋਂ ਇਹੋ ਹੀ ਸਿਖਾਇਆ ਗਿਆ ਸੀ। ਅਤੇ ਚਲੋ ਅਸੀਂ ਹੁਣ ਚਰਚਾਂ ਦੇ ਵਿੱਚ ਆਣ ਕੇ ਆਪਣੇ ਅੱਖੀਂ ਬਾਈਬਲ ਪੜ੍ਹੀ, ਜਾਣਿਆ, ਸਮਝਿਆ ਕਿ ਪਰਮੇਸ਼ਵਰ ਇੱਕ ਆ, ਉਹ ਹੈ ਪਰਮ ਪ੍ਰਧਾਨ ਪਿਤਾ ਪਰਮੇਸ਼ਵਰ, ਜੋ ਸੱਚੀ ਸ਼ਾਂਤੀ ਦਾ ਰਾਜਕੁਮਾਰ ਆ, ਜੋ ਅੱਜ ਮੈਂ ਆਪਣੇ ਪਰਿਵਾਰ ਦੇ ਨਾਲ ਬਿਲਕੁਲ ਬਿਲਕੁਲ ਇੰਨੀ ਕੁ ਵਧੀਆ ਸ਼ਾਂਤੀ ਦੇ ਨਾਲ ਰਹਿ ਰਹੀ ਹਾਂ। ਮੈਂ ਧੰਨਵਾਦ ਕਰਦੀ ਹਾਂ ਪ੍ਰਭੂ ਯੀਸ਼ੂ ਨਾਸਰੀ ਦਾ। ਔਰ ਇਸੇ ਤਰ੍ਹਾਂ ਮੇਰੀ ਇੱਕ ਹੋਰ ਗਵਾਹੀ ਹੈ, ਮੈਂ ਇਹ ਇਸੇ ਤਰ੍ਹਾਂ ਮੇਰੀ ਇੱਕ ਹੋਰ ਗਵਾਹੀ ਹੈ ਕਿ ਮੈਂ ਮੇਰੇ ਪਤੀ ਨੇ ਦੁਬਈ ਦਾ ਟਰਾਈ ਕੀਤਾ ਸੀ। ਦੁਬਈ ਮੇਰੇ ਪਤੀ ਦਾ ਵੀਜ਼ਾ ਵੀ ਆ ਗਿਆ, ਸਭ ਕੁਛ ਆ ਗਿਆ ਅਤੇ ਉਹ ਕੀ ਆ, ਉੱਥੇ ਉਹਨਾਂ ਦਾ ਮੈਡੀਕਲ ਫੇਲ ਹੋ ਗਿਆ। ਇੱਥੋਂ ਮੈਡੀਕਲ ਸਹੀ, ਉੱਥੇ ਜਾ ਕੇ ਫੇਲ ਹੋ ਗਿਆ। ਫਿਰ ਚਲੋ ਮੇਰਾ ਦਿਲ ਬਹੁਤ ਟੁੱਟ ਗਿਆ, ਮੈਂ ਫਿਰ ਉਦਾਸ ਹੋ ਗਈ। ਮੈਨੂੰ ਫੇਰ ਮੈਨੂੰ ਸਾਰੇ ਕਹਿਣ ਉੱਧਰ ਜਾ, ਉਹਨੂੰ ਜਾ, ਉੱਥੇ ਪਤਾ ਕਰ, ਪਰ ਨਹੀਂ, ਮੈਂ ਅੜੀ ਰਹੀ। ਮੈਂ ਕਿਹਾ ਹੁਣ ਨਹੀਂ ਮੈਂ ਕਿਤੇ ਜਾਣਾ। ਬਸ ਮੈਂ ਫਿਰ ਵੀ ਪ੍ਰੇਅਰ ਹੀ ਕਰਵਾਈ, ਪ੍ਰੇਅਰ ਹੀ ਮੈਂ ਕਰਵਾਉਂਦੀ ਰਹੀ।
ਇਸੇ ਤਰ੍ਹਾਂ ਮੈਂ ਚਰਚ ਜਾਣਾ ਨਹੀਂ ਛੱਡਿਆ, ਚਰਚ ਜਾਣਾ ਮੈਂ ਨਹੀਂ ਛੱਡਿਆ। ਜਿੰਨੇ ਪੈਸੇ ਮੇਰੇ ਹਸਬੈਂਡ ਦੇ ਦੁਬਈ ਜਾਣ 'ਚ ਲੱਗੇ ਸੀ, ਉਸੇ ਤਰ੍ਹਾਂ ਪਿਤਾ ਪਰਮੇਸ਼ਵਰ ਨੇ ਮੈਨੂੰ ਫਰੀ ਮਲੇਸ਼ੀਆ 'ਚ ਲਿਆਂਦਾ। ਇੱਕ ਰੁਪਈਆ ਨਹੀਂ ਮੇਰਾ ਲੱਗਾ। ਜਿੰਨੇ ਪੈਸੇ ਮੇਰੇ ਹਸਬੈਂਡ ਦੇ ਲੱਗੇ, ਉਹਨੇ ਦੁੱਗਣੇ ਮੈਨੂੰ ਵਾਪਸ ਕੀਤੇ ਮੇਰੇ ਪਿਤਾ ਪਰਮੇਸ਼ਵਰ ਨੇ। ਸੋ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਰਮ ਪਿਤਾ ਪਰਮੇਸ਼ਵਰ ਦਾ। ਇਸੇ ਤਰ੍ਹਾਂ ਮੇਰੇ ਪਿਤਾ ਪਰਮੇਸ਼ਵਰ ਨੇ ਮੇਰਾ ਜੀਵਨ ਬਦਲਿਆ ਔਰ ਮੈਨੂੰ ਸੱਚੇ ਵਿਸ਼ਵਾਸ 'ਤੇ ਦ੍ਰਿੜ ਤੇ ਮਜ਼ਬੂਤ ਕੀਤਾ। ਮੈਂ ਸੋ ਧੰਨਵਾਦ ਕਰਦੀ ਹਾਂ ਪਰਮ ਪਿਤਾ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯੀਸ਼ੂ ਨਾਸਰੀ ਦਾ। ਆਮੀਨ, ਆਮੀਨ, ਆਮੀਨ।
ਤੋ ਸੱਚਮੁੱਚ ਅੱਜ ਦੀ ਗਵਾਹੀ ਦੇ ਦੁਆਰਾ ਅਸੀਂ ਸਾਰਿਆਂ ਨੇ ਆਸ਼ੀਸ਼ ਔਰ ਬਰਕਤ ਨੂੰ ਪਾਇਆ ਹੈ। ਅਗਰ ਤੁਸੀਂ ਵੀ ਚਾਹੁੰਦੇ ਕਿ ਤੁਹਾਡੀ ਗਵਾਹੀ ਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਬਚਣ, ਤਾਂ ਆਪਣੀ ਗਵਾਹੀ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਨੰਬਰ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਹੈ। ਔਰ ਸੱਚਮੁੱਚ ਮੈਂ ਵਿਸ਼ਵਾਸ ਕਰਦੀ ਕਿ ਅੱਜ ਦੀ ਗਵਾਹੀ ਦੇ ਦੁਆਰਾ ਬਹੁਤ ਸਾਰੇ ਭੈਣਾਂ ਭਰਾਵਾਂ ਦੀ ਜ਼ਿੰਦਗੀ ਬਚਾਈ ਜਾਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਪਰਮੇਸ਼ਰ ਦੇ ਵੱਡੇ ਕੰਮ ਦੀ ਗਵਾਹੀ ਨੂੰ ਲੈ ਕੇ। ਜਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।